ਐਤਕੀਂ ਅਸੀਂ ਜਿਹੜਾ ਮਾਸਟਰ ਗੁਰਜਿੰਦਰ ਸਿੰਘ ਡੋਹਕ ਦੀ ਯਾਦ ਦੇ ਵਿੱਚ ਦੂਜਾ ਇਨਕਲਾਬੀ ਨਾਟਕ ਮੇਲਾ ਜਿਹੜਾ ਕਰਵਾਇਆ। ਇਸ ਨਾਟਕ ਮੇਲੇ ਦੇ ਵਿੱਚ ਪੰਜਾਬ ਦੇ ਜਿਹੜੇ ਨਾਮਵਰ ਨਾਟਕਕਾਰ ਨੇ ਸਾਡੇ ਡਾਕਟਰ ਸਾਹਿਬ ਸਿੰਘ ਜੀ, ਉਹਨਾਂ ਨੇ ਬੜੀ ਕਮਾਲ ਦੀ ਪੇਸ਼ਕਾਰੀ ਜਿਹੜੀ ਉਹਨਾਂ ਨੇ ਕੀਤੀ ਅੱਜ। ਔਰ ਮੈਂ ਵਿਸ਼ੇਸ਼ ਤੌਰ ਤੇ ਗੱਲ ਦੱਸਣੀ ਚਾਹਾਂਗਾ ਕਿ ਇਹਨਾਂ 30 ਖੂਨਦਾਨੀਆਂ ਦੇ ਵਿੱਚ 10 ਅਜਿਹੇ ਸਾਥੀ ਨੇ ਜਿਨ੍ਹਾਂ ਨੇ ਪਹਿਲੀ ਵਾਰ ਖੂਨਦਾਨ ਕਰਕੇ ਉਹ ਸਾਡੀ ਲਹਿਰ ਦੇ ਨਾਲ ਜੁੜੇ ਨੇ।
ਇਹ ਸਰਗਰਮੀਆਂ ਜਿਹੜੀਆਂ ਉਸ ਖਾਸ ਤੌਰ ਦੇ ਉੱਤੇ ਸਾਡੀ ਨਿਮਨ ਕਿਸਾਨੀ ਨੂੰ ਜਾਂ ਸਾਡੇ ਮਜ਼ਦੂਰ ਤਬਕੇ ਨੂੰ ਆ ਜਿਹੜਾ ਉਹਨਾਂ ਦੀ ਸੋਚ ਦਾ ਪੱਧਰ ਆ ਜਿਹੜਾ ਕਿਤੇ ਨਾ ਕਿਤੇ ਉੱਚਾ ਕਰਦੀਆਂ, ਉਹ ਸੋਚ ਨੂੰ ਤਬਦੀਲ ਕਰਦੀਆਂ ਹੈਗੀਆਂ।
ਜਿਹੜੀ ਅਸੀਂ ਕੋਰੀਓਗ੍ਰਾਫੀ ਦੇ ਰਾਹੀਂ ਜਾਂ ਇੱਕ ਨਾਟਕ ਵਿਧਾ ਦੇ ਰਾਹੀਂ ਜਿਹੜੀ ਅਸੀਂ ਸਮੱਸਿਆ ਨੂੰ ਆਮ ਜਨਤਾ ਦੇ ਸਾਹਮਣੇ ਪੇਸ਼ ਕਰ ਸਕਦੇ ਹਾਂ, ਉਹ ਦੂਸਰੇ ਵਿਚਾਰਾਂ ਨਾਲ ਪੇਸ਼ ਨਹੀਂ ਕੀਤਾ ਜਾ ਸਕਦਾ। ਜਿੰਨੇ ਪ੍ਰਭਾਵਸ਼ਾਲੀ ਢੰਗ ਦੇ ਨਾਲ ਅਸੀਂ 5 ਮਿੰਟਾਂ ਦੀ ਕੋਰੀਓਗ੍ਰਾਫੀ ਕਰਕੇ ਆਪਣਾ ਵਿਚਾਰ ਆ ਜਿਹੜਾ ਉਹ ਲੋਕਾਂ ਤੱਕ ਲੈ ਕੇ ਜਾਂਦੇ ਹਾਂ, ਤਾਂ ਉਹ ਵਧੀਆ ਤਰੀਕਾ ਹੈ। ਨਾਟਕ ਮੇਲੇ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਆ।
ਕਿ ਅਧਿਆਪਕ ਉਹ ਨਹੀਂ ਹੁੰਦਾ ਜੋ ਤੁਹਾਨੂੰ ਸਿਰਫ ਪੜ੍ਹਾਵੇ, ਸਗੋਂ ਅਧਿਆਪਕ ਉਹ ਹੁੰਦਾ ਜੋ ਤੁਹਾਨੂੰ ਸੋਚਣ ਦੀ ਆਦਤ ਪਾਵੇ। ਅਜਿਹਾ ਹੀ ਅਧਿਆਪਨ ਰਿਹਾ ਮਾਸਟਰ ਗੁਰਜਿੰਦਰ ਸਿੰਘ ਡੋਹਕ ਦਾ, ਕਿਉਂਕਿ ਉਹਨਾਂ ਦਾ ਜਿਹੜਾ ਪੜ੍ਹਾਉਣ ਦਾ ਲਹਿਜਾ ਸੀ, ਉਹ ਮਹਿਜ਼ ਇਕੱਲਾ ਕਰਿਕੂਲਮ ਪੜ੍ਹਾਉਣਾ ਨਹੀਂ ਹੁੰਦਾ ਸੀਗਾ, ਇੱਕ ਵੱਖਰਾ ਵਿਜ਼ਨ ਸੀ ਉਹਨਾਂ ਦਾ ਪੜ੍ਹਾਉਣ ਦਾ। ਉਹ ਮਤਲਬ ਕਿਤਾਬਾਂ ਦੇ ਨਾਲ ਜੁੜੇ ਹੋਏ ਇਨਸਾਨ ਸੀ। ਲਾਇਬ੍ਰੇਰੀ ਕ੍ਰੀਏਟ ਕੀਤੀ ਸੀ ਉਹਨਾਂ ਕੋਲੇ, ਆਪਣੇ ਆਪ ਕੋਲੇ ਬਹੁਤ ਕਿਤਾਬਾਂ ਸੀ ਔਰ ਉਹ ਕਿਤਾਬਾਂ ਦੇ ਨਾਲ ਜੁੜੇ ਹੋਏ ਸੀ। ਤਾਂ ਜੋ ਅਧਿਆਪਕ ਕਿਤਾਬਾਂ ਪੜ੍ਹਦਾ, ਉਹਦੀ ਸੋਚ ਤੇ ਉਹਦੀ ਵਿਚਾਰਧਾਰਾ ਦਾ ਤਾਂ ਸਾਨੂੰ ਇਹ ਅਸੀਂ ਸਮਝ ਹੀ ਸਕਦੇ ਹਾਂ ਕਿ ਉਹਦੀ ਜਿਹੜੀ ਆਮ ਅਧਿਆਪਕ ਦੇ ਨਾਲੋਂ ਉਹਦੀ ਵਿਚਾਰਧਾਰਾ ਵੱਖਰੀ ਹੁੰਦੀ ਆ। ਮੈਨੂੰ 7-8 ਮਹੀਨੇ ਹੋ ਗਏ ਮੈਂ ਜੁਆਇਨ ਕੀਤਾ ਟੀਚਰ, ਤੇ ਕਿਉਂਕਿ ਸਾਨੂੰ ਉਹਨਾਂ ਨੇ ਸ਼ੁਰੂਆਤੀ ਦੌਰ ਦੇ ਵਿੱਚ ਪੜ੍ਹਾਇਆ ਸੀ, ਸਾਡੇ ਮਨ ਦੇ ਵਿੱਚ ਵੀ ਖਿਆਲਾਤ ਸੀਗੇ ਕਿ ਅਸੀਂ ਆਪਦਾ ਜਿਹੜਾ ਪਹਿਲਾ ਤੋਹਫਾ ਜਾ ਕੇ ਆਪਦੀ ਨੌਕਰੀ ਦਾ ਆਪਦੇ ਸਰ ਨੂੰ ਸੁਣਾਈਏ ਜਾ ਕੇ ਵੀ ਸਾਨੂੰ ਨੌਕਰੀ ਮਿਲ ਗਈ। ਪਰ ਜਿਸ ਦਿਨ ਸਰ ਦੀ ਡੈਥ ਹੋਈ, ਉਹਦੇ ਬਾਰਿਸ਼ ਬਹੁਤ ਸੀ। ਜਦੋਂ ਇੱਕਦਮ ਸਾਨੂੰ ਪਤਾ ਲੱਗਿਆ ਕਿ ਸਰ ਦੀ ਡੈਥ ਹੋ ਗਈ, ਕਲੌਟਸ ਦੀ ਪ੍ਰੋਬਲਮ ਸੀ, ਬ੍ਰੇਨ ਕਲੌਟਸ ਦੀ ਉਹਨਾਂ ਨੂੰ, ਤਾਂ ਇੱਕਦਮ ਜਦੋਂ ਸਾਨੂੰ ਪਤਾ ਲੱਗਿਆ ਤੇ ਸਾਨੂੰ ਬਹੁਤ ਵੱਡੇ ਪੱਧਰ ਤੇ ਅਫਸੋਸ ਹੋਇਆ ਤੇ ਅਸੀਂ ਮੀਂਹ ਦੇ ਵਿੱਚ ਹੀ ਸਾਰਾ ਪਿੰਡ ਉਹਨਾਂ ਦੇ ਘਰੇ ਚਲਾ ਗਿਆ ਤੇ ਉਹਨਾਂ ਨੇ ਅਫਸੋਸ ਜ਼ਾਹਰ ਕੀਤਾ।
ਦੋਸਤੋ, ਇਹ ਅਕਸਰ ਕਿਹਾ ਜਾਂਦਾ ਹੈਗਾ ਕਿ ਜੋ ਲੋਕਾਂ ਲਈ ਰਹਿਣ ਜਿਉਂਦੇ, ਮਰ ਕੇ ਵੀ ਉਹ ਮਰਦੇ। ਅਧਿਆਪਨ ਦਾ ਕਿੱਤਾ ਇੱਕ ਅਜਿਹਾ ਕਿੱਤਾ, ਭਾਵੇਂ ਅਜੋਕੇ ਸਮੇਂ ਦੇ ਵਿੱਚ ਸਿਰਫ ਤੇ ਸਿਰਫ ਇਸ ਨੂੰ ਆ ਜਿਹੜਾ ਉਹ ਰੋਜੀ ਰੋਟੀ ਤੀਕ ਹੀ ਆ ਜਿਹੜਾ ਮਹਿਦੂਦ ਕਰ ਦਿੱਤਾ ਵੀ ਬੰਦਾ ਆਪਦੀ ਉਪਜੀਵਕਾ ਕਮਾਉਣ ਦੇ ਲਈ ਆ ਜਿਹੜਾ ਅਧਿਆਪਨ ਕਰਦਾ ਹੈਗਾ। ਪਰ ਕਈ ਲੋਕਾਂ ਦੇ ਲਈ ਅਧਿਆਪਨ ਦਾ ਕਿੱਤਾ ਜਿਹੜਾ ਉਹ ਇੱਕ ਮਿਸ਼ਨ ਹੁੰਦਾ। ਉਹ ਸਿਰਫ ਤੇ ਸਿਰਫ ਬੱਚਿਆਂ ਨੂੰ ਪੜ੍ਹਾਉਂਦੇ ਹੀ ਨਹੀਂ ਗੇ, ਸਗੋਂ ਨਾਲ ਨਾਲ ਉਹ ਸੁਸਾਇਟੀ ਪ੍ਰਤੀ ਉਹਨਾਂ ਦੀ ਕੀ ਜ਼ਿੰਮੇਵਾਰੀ ਆ, ਮਤਲਬ ਇਹ ਹੈਗਾ ਕਿ ਅਵਤਾਰ ਸਿੰਘ ਪਾਸ਼ ਦੀ ਕਵਿਤਾ ਤੁਸੀਂ ਸਭ ਨੇ ਸੁਣੀ ਹੋਣੀ ਆ, ਘਰੋਂ ਨਿਕਲਣਾ ਕੰਮ ਤੇ ਤੇ ਕੰਮ ਤੋਂ ਘਰ ਜਾਣਾ। ਸਿਰਫ ਇੰਨੀ ਜ਼ਿੰਦਗੀ ਤੋਂ ਬਾਹਰਲੀਆਂ ਕੁਝ ਕੁ ਸਰਗਰਮੀਆਂ ਵੀ ਆ ਉਹ ਸਮਾਜ ਦੇ ਵਿੱਚ ਨਿਭਾਉਂਦੇ ਆ ਤੇ ਸਮਾਜ ਨੂੰ ਅੱਗੇ ਲੈ ਕੇ ਜਾਣ ਦੀ ਜਿਹੜੀ ਕੋਸ਼ਿਸ਼ ਕਰਦੇ ਆ। ਇਸੇ ਤਰੀਕੇ ਦੇ ਨਾਲ ਮਾਸਟਰ ਗੁਰਜਿੰਦਰ ਸਿੰਘ ਜੋ ਕਿ ਡੋਹਕ ਪਿੰਡ ਤੋਂ ਸੀਗੇ, ਲਗਾਤਾਰ ਉਹਨਾਂ ਨੇ ਕਈ ਥਾਵਾਂ ਦੇ ਉੱਤੇ ਸੇਵਾਵਾਂ ਨਿਭਾਈਆਂ, ਪਰ ਜੋ ਉਹਨਾਂ ਦੇ ਵਿਚਾਰਾਂ ਨੂੰ ਫੋਲੋ ਕਰਦੇ ਸੀਗੇ, ਉਹਨਾਂ ਤੋਂ ਪ੍ਰਭਾਵਿਤ ਹੋਏ, ਉਹਨਾਂ ਦੇ ਨਾਲ ਜਿਨ੍ਹਾਂ ਨੇ ਪੜ੍ਹਾਈ ਵੀ ਕੀਤੀ ਤੇ ਜਿਨ੍ਹਾਂ ਨੇ ਉਹਨਾਂ ਤੋਂ ਪੜ੍ਹਿਆ ਤੇ ਜਿਨ੍ਹਾਂ ਨੇ ਉਹਨਾਂ ਦੇ ਨਾਲ ਰਲ ਕੇ ਪੜ੍ਹਾਇਆ, ਕਿਉਂਕਿ ਉਹਨਾਂ ਦੀ ਵਿਚਾਰਧਾਰਾ ਨੂੰ ਅੱਗੇ ਲੈ ਕੇ ਜਾਣਾ ਸੀ। ਇਸ ਕਰਕੇ ਕਿਉਂਕਿ ਪਿਛਲੇ ਸਮੇਂ ਦੇ ਦੌਰਾਨ ਉਹ ਗੁਜ਼ਰ ਗਏ ਸੀਗੇ, ਪਰ ਲੋਕਾਂ ਦੇ ਦਿਲਾਂ ਦੇ ਵਿੱਚੋਂ ਉਹਨਾਂ ਦੇ ਵਿਚਾਰ, ਉਹਨਾਂ ਦੀ ਵਿਚਾਰਧਾਰਾ ਨਾ ਸਮਾਪਤ ਹੋਵੇ। ਇਸ ਕਰਕੇ ਇਸ ਪਿੰਡ ਦੇ ਕੁਝ ਕੁ ਸੱਜਣ ਆ ਜਿਹੜੇ ਉਹਨਾਂ ਦੀ ਯਾਦ ਨੂੰ ਸਮਰਪਿਤ ਆ ਜਿਹੜਾ ਉਹ ਇਨਕਲਾਬੀ ਪ੍ਰੋਗਰਾਮ ਆ ਜਿਹੜਾ ਉਹਨਾਂ ਨੇ ਕੀਤਾ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਕੀ ਹੈ ਜੀ ਬਾਈ?
ਮੇਰਾ ਨਾਮ ਮਾਸਟਰ ਜਸਵੰਤ ਸਿੰਘ ਹੈ ਜੀ।
ਜੀ।
ਹਾਂਜੀ।
ਸਰ, ਅੱਜ ਪ੍ਰੋਗਰਾਮ ਤੁਸੀਂ ਇਨਕਲਾਬੀ ਨਾਟਕ ਮੇਲਾ ਕਰਵਾਇਆ ਹੈਗਾ, ਖੂਨਦਾਨ ਕੈਂਪ ਵੀ ਲਾਇਆ ਗਿਆ ਹੈਗਾ, ਬਹੁਤ ਵਧੀਆ ਉਪਰਾਲਾ ਹੈਗਾ। ਜਦੋਂ ਇਹ ਪਹਿਲੀ ਵਾਰੀ ਤੁਸੀਂ ਨਾਟਕ ਮੇਲਾ ਜਾਂ ਇਹ ਪ੍ਰੋਗਰਾਮ ਕਰਵਾਉਣ ਬਾਰੇ ਸੋਚਿਆ ਤੇ ਕੀ ਕੀ ਦਿਮਾਗ ਦੇ ਵਿੱਚ ਚੱਲਦਾ ਸੀਗਾ ਵੀ ਕਿਸ ਤਰ੍ਹਾਂ ਦੀਆਂ ਸਿਚੁਏਸ਼ਨਾਂ ਜਿਹੜੀਆਂ ਤੁਹਾਡੇ ਦਿਮਾਗ ਦੇ ਵਿੱਚ ਸੀਗੀਆਂ ਵੀ ਇਹ ਕਰਵਾਉਣਾ ਹੀ ਕਰਵਾਉਣਾ ਹੈਗਾ, ਜਾਂ ਮਾਸਟਰ ਗੁਰਜਿੰਦਰ ਸਿੰਘ ਡੋਹਕ ਉਹਨਾਂ ਦੀ ਵਿਚਾਰਧਾਰਾ ਕਿਸ ਤਰ੍ਹਾਂ ਦੀ ਸੀ, ਕਿਸ ਤਰ੍ਹਾਂ ਉਹਨਾਂ ਨੇ ਜਿਹੜੇ ਤੁਹਾਡੇ ਨਾਲ ਜਿਹੜੇ ਪਲ ਆ ਜਿਹੜੇ ਬਿਤਾਏ ਹੈਗੇ?
ਅਸੀਂ ਦੇਖੋ ਜੀ, ਇੱਕ ਸਾਡਾ ਲੋਕ ਚੇਤਨਾ ਕਲਾ ਮੰਚ ਬਣਾਇਆ ਸੀ ਅਸੀਂ। ਮਾਸਟਰ ਸਾਡੇ ਉਸਤਾਦ ਮਾਸਟਰ ਗੁਰਜਿੰਦਰ ਸਿੰਘ ਜੀ, ਉਹ ਸਾਨੂੰ ਵੱਖ-ਵੱਖ ਪਿੰਡਾਂ ਦੇ ਵਿੱਚ ਪਹਿਲਾਂ ਕੋਰੀਓਗ੍ਰਾਫੀਆਂ ਅਸੀਂ ਖੇਡਣੀਆਂ, ਤਰਕਸ਼ੀਲ ਮੇਲਿਆਂ ਦੇ ਵਿੱਚ ਨਾਟਕ ਖੇਡਣੇ। ਸੋ ਅਕਸਰ ਉਹ ਕਿਹਾ ਕਰਦੇ ਸੀਗੇ ਕਿ ਜਿਹੜਾ ਨਾਟਕ ਹੈ, ਜਿਵੇਂ ਭਾਈ ਗੁਰਸ਼ਰਨ ਜੀ ਕਿਹਾ ਕਰਦੇ ਸੀ ਕਿ ਨਾਟਕ ਚੱਲਦਾ ਰਹੇ, ਨਾਟਕ ਬੰਦ ਨਹੀਂ ਹੋਣਾ ਚਾਹੀਦਾ ਗਾ, ਵਿਚਾਰਧਾਰਾ ਅੱਗੇ ਵਧਣੀ ਚਾਹੀਦੀ ਹੈ। ਉਹ ਸੋ ਐਤਕੀਂ ਅਸੀਂ ਜਿਹੜਾ ਮਾਸਟਰ ਗੁਰਜਿੰਦਰ ਸਿੰਘ ਡੋਹਕ ਦੀ ਯਾਦ ਦੇ ਵਿੱਚ ਦੂਜਾ ਇਨਕਲਾਬੀ ਨਾਟਕ ਮੇਲਾ ਜਿਹੜਾ ਕਰਵਾਇਆ। ਇਸ ਨਾਟਕ ਮੇਲੇ ਦੇ ਵਿੱਚ ਪੰਜਾਬ ਦੇ ਜਿਹੜੇ ਨਾਮਵਰ ਨਾਟਕਕਾਰ ਨੇ ਸਾਡੇ ਡਾਕਟਰ ਸਾਹਿਬ ਸਿੰਘ ਜੀ, ਉਹਨਾਂ ਨੇ ਬੜੀ ਕਮਾਲ ਦੀ ਪੇਸ਼ਕਾਰੀ ਜਿਹੜੀ ਉਹਨਾਂ ਨੇ ਕੀਤੀ। ਅੱਜ ਸੰਭਾਂ ਵਾਲੀ ਡਾਂਗ ਨਾਟਕ ਜਿਹੜਾ ਡੋਹਕ ਦੀ ਧਰਤੀ ਦੇ ਉੱਤੇ ਖੇਡਿਆ ਗਿਆ। ਇਹਦੇ ਤੋਂ ਇਲਾਵਾ ਜਗਸੀਰ ਜੀਦਾ ਜੀ ਹੋਰਾਂ ਨੇ ਆਪਣੇ ਵਿਚਾਰਾਂ ਦੇ ਨਾਲ ਲੋਕਾਂ ਨੂੰ ਕੀਲ ਕੇ ਰੱਖਿਆ। ਮਾਸਟਰ ਰਜਿੰਦਰ ਭਦੌੜ ਹੋਰਾਂ ਨੇ ਛੋਟੇ ਛੋਟੇ ਵਹਿਮ ਭਰਮਾਂ ਦੇ ਵਿੱਚੋਂ ਲੋਕਾਂ ਨੂੰ ਕੱਢਣ ਲਈ ਵਿਸ਼ੇਸ਼ ਸਾਨੂੰ ਜਿਹੜਾ ਲੈਕਚਰ ਦਿੱਤਾ। ਇਸ ਤੋਂ ਇਲਾਵਾ ਅਸੀਂ ਇੱਕ ਸਾਈਡ ਤੇ ਖੂਨਦਾਨ ਕੈਂਪ ਆਯੋਜਿਤ ਕੀਤਾ ਗਿਆ ਸੀਗਾ, ਜਿਸ ਖੂਨਦਾਨ ਕੈਂਪ ਦੇ ਵਿੱਚ ਡੋਹਕ ਤੇ ਆਸ-ਪਾਸ ਦੇ ਪਿੰਡਾਂ ਦੇ ਸਾਥੀਆਂ ਨੇ ਲਗਭਗ 30 ਖੂਨਦਾਨੀਆਂ ਨੇ ਜਿਹੜਾ ਖੂਨਦਾਨ ਕੀਤਾ। ਔਰ ਮੈਂ ਵਿਸ਼ੇਸ਼ ਤੌਰ ਤੇ ਗੱਲ ਦੱਸਣੀ ਚਾਹਾਂਗਾ ਕਿ ਇਹਨਾਂ 30 ਖੂਨਦਾਨੀਆਂ ਦੇ ਵਿੱਚ 10 ਅਜਿਹੇ ਸਾਥੀ ਨੇ ਜਿਨ੍ਹਾਂ ਨੇ ਪਹਿਲੀ ਵਾਰ ਖੂਨਦਾਨ ਕਰਕੇ ਉਹ ਸਾਡੀ ਲਹਿਰ ਦੇ ਨਾਲ ਜੁੜੇ ਨੇ। ਔਰ ਅਸੀਂ ਇਸ ਲਹਿਰ ਨੂੰ, ਇਸ ਮੰਚ ਨੂੰ, ਮਾਸਟਰ ਗੁਰਜਿੰਦਰ ਸਿੰਘ ਦੀ ਵਿਚਾਰਧਾਰਾ ਨੂੰ ਅਸੀਂ ਇਹਨੂੰ ਰੁਕਣ ਨਹੀਂ ਦੇਵਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਵਿਚਾਰਧਾਰਾ ਨੂੰ ਅਸੀਂ ਅੱਗੇ ਤੋਂ ਅੱਗੇ ਲੈ ਕੇ ਜਾਵਾਂਗੇ, ਇਹ ਸਾਡਾ ਸੁਪਨਾ ਹੈ।
ਜੀ।
ਅੱਛਾ ਮਾਸਟਰ ਜੀ, ਸਾਡੇ ਸਮਾਜ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਸਰਗਰਮੀਆਂ ਹੁੰਦੀਆਂ ਰਹਿੰਦੀਆਂ, ਇਸ ਤਰ੍ਹਾਂ ਦੀਆਂ ਇਨਕਲਾਬੀ ਸਰਗਰਮੀਆਂ ਜਿਹੜੀਆਂ ਬਹੁਤ ਘੱਟ ਹੈਗੀਆਂ, ਪਰ ਇਹ ਸਰਗਰਮੀਆਂ ਜਿਹੜੀਆਂ ਉਸ ਖਾਸ ਤੌਰ ਦੇ ਉੱਤੇ ਸਾਡੀ ਨਿਮਨ ਕਿਸਾਨੀ ਨੂੰ ਜਾਂ ਸਾਡੇ ਮਜ਼ਦੂਰ ਤਬਕੇ ਨੂੰ ਆ ਜਿਹੜਾ ਉਹਨਾਂ ਦੀ ਸੋਚ ਦਾ ਪੱਧਰ ਆ ਜਿਹੜਾ ਕਿਤੇ ਨਾ ਕਿਤੇ ਉੱਚਾ ਕਰਦੀਆਂ, ਉਹ ਸੋਚ ਨੂੰ ਤਬਦੀਲ ਕਰਦੀਆਂ ਹੈਗੀਆਂ। ਤੁਹਾਨੂੰ ਲੱਗਦਾ ਹੈਗਾ ਕਿ ਸਾਡੇ ਸਮਾਜ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਇਸ ਤਰ੍ਹਾਂ ਦੇ ਨਾਟਕ ਮੇਲੇ ਆ ਜਿਹੜੇ ਹੋਣੇ ਚਾਹੀਦੇ, ਇਸ ਤਰ੍ਹਾਂ ਦੇ ਪ੍ਰੋਗਰਾਮ, ਤਾਂ ਕਿ ਲੋਕ ਹੋਰ ਸਿੱਖਿਅਤ ਹੋਣ? ਕਿਉਂਕਿ ਡਾਇਰੈਕਟ ਸਿੱਖਿਆ ਤਾਂ ਹਰੇਕ ਨੂੰ ਨਹੀਂ ਦਿੱਤੀ ਜਾ ਸਕਦੀ, ਇਹ ਇਨਡਾਇਰੈਕਟ ਵੇ ਦੇ ਨਾਲ ਆ ਜਿਹੜੀ ਉਹ ਸਿੱਖਿਆ ਦਿੱਤੀ ਜਾ ਰਹੀ ਹੈ। ਤੁਹਾਨੂੰ ਕੀ ਲੱਗਦਾ ਹੈ?
ਬਿਲਕੁਲ ਜੀ, ਜਿਹੜੀ ਨਾਟਕ ਕਲਾ ਹੈ ਬਹੁਤ ਕਮਾਲ ਦੀ ਕਲਾ ਹੈ। ਭਾਈ ਗੁਰਸ਼ਰਨ ਜੀ ਕਹਿੰਦੇ ਹੁੰਦੇ ਸੀਗੇ ਕਿ ਨਾਟਕ ਕੀ ਹੈ, ਜੇ ਸਵਾਲ ਹੀ ਨਾ ਕੀਤਾ ਤੇ ਨਾਟਕ ਫਿਰ ਕਾਹਦਾ ਹੋਇਆ? ਸੋ ਜਿਹੜੀ ਅਸੀਂ ਕੋਰੀਓਗ੍ਰਾਫੀ ਦੇ ਰਾਹੀਂ ਜਾਂ ਇੱਕ ਨਾਟਕ ਵਿਧਾ ਦੇ ਰਾਹੀਂ ਜਿਹੜੀ ਅਸੀਂ ਸਮੱਸਿਆ ਨੂੰ ਆਮ ਜਨਤਾ ਦੇ ਸਾਹਮਣੇ ਪੇਸ਼ ਕਰ ਸਕਦੇ ਹਾਂ, ਉਹ ਦੂਸਰੇ ਵਿਚਾਰਾਂ ਨਾਲ ਪੇਸ਼ ਨਹੀਂ ਕੀਤਾ ਜਾ ਸਕਦਾ। ਜਿੰਨੇ ਪ੍ਰਭਾਵਸ਼ਾਲੀ ਢੰਗ ਦੇ ਨਾਲ ਅਸੀਂ 5 ਮਿੰਟਾਂ ਦੀ ਕੋਰੀਓਗ੍ਰਾਫੀ ਕਰਕੇ ਆਪਣਾ ਵਿਚਾਰ ਆ ਜਿਹੜਾ ਉਹ ਲੋਕਾਂ ਤੱਕ ਲੈ ਕੇ ਜਾਂਦੇ ਹਾਂ, ਤਾਂ ਉਹ ਵਧੀਆ ਤਰੀਕਾ ਹੈ। ਨਾਟਕਾਂ ਮੇਲੇ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਆ ਤਾਂ ਕਿ ਸਮਾਜ ਦੇ ਵਿੱਚ ਮਤਲਬ ਕਿ ਅਗਾਂਹ ਵਧੂ ਜਿਹੜੀ ਸੋਚ ਹੈ, ਅਗਾਂਹ ਵਧੂ ਜਿਹੜੇ ਨੌਜਵਾਨ ਉਹ ਹੋਰ ਉੱਠਣ ਔਰ ਇਸ ਵਿਚਾਰਧਾਰਾ ਨੂੰ ਅੱਗੇ ਲੈ ਕੇ ਚੱਲਣ। ਹੁਣ ਖੂਨਦਾਨ ਕੈਂਪ ਲਾਇਆ ਜੀ ਅਸੀਂ, ਵੇਖੋ ਅੱਜ 10 ਖੂਨਦਾਨ ਕੈਂਪ ਤੋਂ ਪ੍ਰੇਰਿਤ ਹੋ ਕੇ 10 ਨਵੇਂ ਸਾਥੀ ਸਾਡੇ ਨਾਲ ਜੁੜੇ ਨੇ। ਇਹ ਸਾਡੀ ਪ੍ਰਾਪਤੀ ਹੈ ਜੀ, ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਅਸੀਂ ਪ੍ਰਾਪਤੀਆਂ ਕਰਦੇ ਰਹਾਂਗੇ, ਇਹ ਸਾਡਾ ਸੁਪਨਾ ਹੈ।
ਜੀ। ਅੱਛਾ, ਜਦੋਂ ਆਪਾਂ ਕੋਈ ਵੀ ਇਸ ਤਰ੍ਹਾਂ ਦਾ ਸੱਭਿਆਚਾਰਕ ਪ੍ਰੋਗਰਾਮ ਕਰਾਉਣਾ ਹੋਵੇ, ਕਿਉਂਕਿ ਨਿੱਜੀ ਕੰਮ ਦੀ ਬਜਾਏ ਇਹ ਸਮੂਹਿਕ ਕੰਮ ਹੋ ਜਾਂਦਾ ਹੈਗਾ, ਤੇ ਉਸ ਵਾਸਤੇ ਫਾਈਨੈਂਸ਼ੀਅਲੀ ਵੀ ਕੁਝ ਕੁ ਜ਼ਰੂਰਤਾਂ ਹੁੰਦੀਆਂ, ਕੁਝ ਕੁ ਦਿੱਕਤਾਂ ਵੀ ਹੁੰਦੀਆਂ ਹੈਗੀਆਂ। ਪਿੰਡ ਦੇ ਲੋਕਾਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਰਿਹਾ, ਕਿਵੇਂ ਰਿਹਾ ਹੈ?
ਪਿੰਡ ਦੇ ਲੋਕਾਂ ਦਾ ਸਹਿਯੋਗ ਬਹੁਤ ਜ਼ਿਆਦਾ ਜੀ, ਪਰੰਤੂ ਇੱਥੇ ਮੈਂ ਗੱਲ ਕਰਨੀ ਚਾਹਾਂਗਾ ਕਿ ਲੋਕ ਚੇਤਨਾ ਕਲਾ ਮੰਚ ਦੇ ਜਿੰਨੇ ਵੀ ਕਲਾਕਾਰ ਸਾਥੀ ਹੈ, ਚਾਹੇ ਹੁਣ ਉਹ ਕੰਮ ਕਰ ਰਹੇ ਨੇ, ਚਾਹੇ ਪਹਿਲਾਂ ਉਹ ਨਾਟਕ ਖੇਡਦੇ ਸੀਗੇ, ਚਾਹੇ ਪਹਿਲਾਂ ਮਾਸਟਰ ਗੁਰਜਿੰਦਰ ਸਿੰਘ ਹੋਰਾਂ ਨੇ ਇੱਕ ਵਾਲੀਬਾਲ ਦੀ ਟੀਮ ਸੀ ਉਹਨਾਂ ਦੀ, ਉਹ ਵਾਲੇ ਸਾਥੀਆਂ ਨੇ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਕੀਤਾ। ਪਰਿਵਾਰ ਦਾ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਹੈਗਾ ਜਿਹੜਾ, ਤਾਂ ਇਸ ਤਰ੍ਹਾਂ ਦੀ ਯਾਨੀ ਕਿ ਅਸੀਂ ਫੰਡਿੰਗ ਦੀ ਸਾਨੂੰ ਪ੍ਰੋਬਲਮ ਜਿਹੜੀ ਨਹੀਂ ਆਉਂਦੀ ਜੀ।
ਜੀ। ਅੱਛਾ, ਸਾਡੇ ਨਾਲ ਹੋਰ ਵੀ ਉਹਨਾਂ ਦੇ ਸ਼ਾਗਿਰਦ ਮੌਜੂਦ ਨੇ। ਸਤਿ ਸ੍ਰੀ ਅਕਾਲ ਬਾਈ ਜੀ, ਕੀ ਨਾਮ ਆ ਜੀ?
ਮੇਰਾ ਨਾਮ ਮਾਸਟਰ ਗੁਰਵਿੰਦਰ ਸਿੰਘ ਹੈ ਜੀ।
ਜੀ। ਅੱਛਾ ਬਾਈ ਜੀ, ਜਦੋਂ ਤੁਸੀਂ ਉਹਨਾਂ ਤੋਂ ਪੜ੍ਹੇ ਹੈਗੇ ਆ, ਕਿਸ ਤਰ੍ਹਾਂ ਦੀ ਚੇਟਕ ਆ ਜਿਹੜੀ ਤੁਹਾਨੂੰ, ਕਿਉਂਕਿ ਇੱਕ ਅਧਿਆਪਕ ਦਾ ਜਿਹੜਾ ਬਹੁਤ ਵੱਡਾ ਰੋਲ ਹੁੰਦਾ ਆਪਣੀ ਜ਼ਿੰਦਗੀ ਦੇ ਵਿੱਚ, ਕਿਉਂਕਿ ਆਮ ਤੌਰ ਦੇ ਉੱਤੇ ਇਹ ਵੀ ਕਈ ਵਾਰੀ ਲਿਖਿਆ ਮਿਲਦਾ ਹੈਗਾ ਕਿ ਬੱਚਾ ਕੋਰੀ ਸਲੇਟ ਹੁੰਦਾ, ਜੋ ਜਿਸ ਤਰ੍ਹਾਂ ਦਾ ਲਿਖਣਾ ਚਾਹੁੰਦਾ ਹੋਵੇ, ਉਹਦੀ ਜ਼ਿੰਦਗੀ ਦੇ ਵਿੱਚ ਰੰਗ ਭਰਨੇ ਹੋਣ, ਉਹ ਇੱਕ ਅਧਿਆਪਕ ਭਰਦਾ ਹੈਗਾ। ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਰੋਲ ਰਿਹਾ ਹੈ?
ਹਾਂ ਦੇਖੋ ਜੀ, ਮੈਂ ਸ਼ੁਰੂਆਤੀ ਦੌਰ ਦੇ ਵਿੱਚ ਹੀ ਇਸ ਸਕੂਲ ਦੇ ਵਿੱਚ ਪੜ੍ਹਿਆ। ਸ਼ੁਰੂ ਤੋਂ ਲੈ ਕੇ ਪੰਜਵੀਂ ਤੱਕ ਦਾ ਜਿਹੜਾ ਮੈਂ ਪੈਂਡਾ ਉਹ ਪ੍ਰਾਇਮਰੀ ਸਕੂਲ ਦੇ ਵਿੱਚ ਤੈਅ ਕੀਤਾ ਔਰ 10ਵੀਂ ਤੱਕ, ਪਲੱਸ 2 ਤੱਕ ਦੀ ਐਜੂਕੇਸ਼ਨ ਜਿਹੜੀ ਮੈਂ ਸਕੂਲ ਦੇ ਵਿੱਚੋਂ ਪ੍ਰਾਪਤ ਕੀਤੀ ਆ। ਔਰ ਮੈਂ 10ਵੀਂ ਤੱਕ ਦੀ ਪੜ੍ਹਾਈ ਮਾਸਟਰ ਗੁਰਜਿੰਦਰ ਡੋਹਕ ਜੀ ਤੋਂ ਪ੍ਰਾਪਤ ਕੀਤੀ। ਔਰ ਅਧਿਆਪਕ ਬਾਰੇ ਇੱਕ ਵੱਡਾ ਮਹੱਤਵਪੂਰਨ ਕਥਨ ਇਹ ਕਿਹਾ ਜਾਂਦਾ ਕਿ ਅਧਿਆਪਕ ਉਹ ਨਹੀਂ ਹੁੰਦਾ ਜੋ ਤੁਹਾਨੂੰ ਸਿਰਫ ਪੜ੍ਹਾਵੇ, ਸਗੋਂ ਅਧਿਆਪਕ ਉਹ ਹੁੰਦਾ ਜੋ ਤੁਹਾਨੂੰ ਸੋਚਣ ਦੀ ਆਦਤ ਪਾਵੇ।
ਅਜਿਹਾ ਹੀ ਅਧਿਆਪਨ ਰਿਹਾ ਮਾਸਟਰ ਗੁਰਜਿੰਦਰ ਸਿੰਘ ਡੋਹਕ ਦਾ, ਕਿਉਂਕਿ ਉਹਨਾਂ ਦਾ ਜਿਹੜਾ ਪੜ੍ਹਾਉਣ ਦਾ ਲਹਿਜਾ ਸੀ, ਉਹ ਮਹਿਜ਼ ਇਕੱਲਾ ਕਰਿਕੂਲਮ ਪੜ੍ਹਾਉਣਾ ਨਹੀਂ ਹੁੰਦਾ ਸੀਗਾ, ਇੱਕ ਵੱਖਰਾ ਵਿਜ਼ਨ ਸੀ ਉਹਨਾਂ ਦਾ ਪੜ੍ਹਾਉਣ ਦਾ। ਉਹ ਮਤਲਬ ਕਿਤਾਬਾਂ ਦੇ ਨਾਲ ਜੁੜੇ ਹੋਏ ਇਨਸਾਨ ਸੀ। ਲਾਇਬ੍ਰੇਰੀ ਕ੍ਰੀਏਟ ਕੀਤੀ ਸੀ ਉਹਨਾਂ ਕੋਲੇ, ਆਪਣੇ ਆਪ ਕੋਲੇ ਬਹੁਤ ਕਿਤਾਬਾਂ ਸੀ ਔਰ ਉਹ ਕਿਤਾਬਾਂ ਦੇ ਨਾਲ ਜੁੜੇ ਹੋਏ ਸੀ। ਤਾਂ ਜੋ ਅਧਿਆਪਕ ਕਿਤਾਬਾਂ ਪੜ੍ਹਦਾ, ਉਹਦੀ ਸੋਚ ਤੇ ਉਹਦੀ ਵਿਚਾਰਧਾਰਾ ਦਾ ਤਾਂ ਸਾਨੂੰ ਇਹ ਅਸੀਂ ਸਮਝ ਹੀ ਸਕਦੇ ਹਾਂ ਕਿ ਉਹਦੀ ਜਿਹੜੀ ਆਮ ਅਧਿਆਪਕ ਦੇ ਨਾਲੋਂ ਉਹਦੀ ਵਿਚਾਰਧਾਰਾ ਵੱਖਰੀ ਹੁੰਦੀ ਆ। ਤਾਂ ਮਾਸਟਰ ਗੁਰਜਿੰਦਰ ਜੀ ਤੋਂ ਸਾਨੂੰ ਇੱਕ ਵੱਖਰੇ ਤਰ੍ਹਾਂ ਦਾ ਜਿਹੜਾ ਅਧਿਆਪਨ ਆ, ਉਹ ਪ੍ਰਾਪਤ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਔਰ ਉਹਨਾਂ ਨੇ ਇੱਕ ਇਨਕਲਾਬ ਦੀ ਜਿਹੜੀ ਮੂਵਮੈਂਟ ਸ਼ੁਰੂ ਕੀਤੀ, ਜਿਹੜੀ ਅੱਜ ਵੀ ਸਾਡੇ ਪਿੰਡ ਦੇ ਵਿੱਚ ਹਰੇਕ ਇਨਸਾਨ ਦੇ ਮਨ ਦੇ ਵਿੱਚ, ਅਵਚੇਤਨ ਦੇ ਵਿੱਚ ਬੈਠੀ ਹੋਈ ਆ। ਅਸੀਂ ਉਹਨਾਂ ਤੋਂ ਬਹੁਤ ਪ੍ਰਭਾਵਿਤ ਹਾਂ ਔਰ ਸਾਡੇ ਪਿੰਡ ਦਾ ਹਰੇਕ ਹੀ, ਤੁਸੀਂ ਦੇਖ ਹੀ ਸਕਦੇ ਹੋ ਕਿ ਮੇਲੇ ਦੇ ਵਿੱਚ ਤੁਸੀਂ ਸੰਪੂਰਨ ਤੌਰ ਤੇ ਸਾਡੇ ਪਿੰਡ ਦੇ ਲੋਕਾਂ ਦੇ ਵਿੱਚ ਬਹੁਤ ਵੱਡੇ ਪੱਧਰ ਦਾ ਉਤਸ਼ਾਹ ਸੀ ਔਰ ਲੋਕ ਉਡੀਕ ਕਰ ਰਹੇ ਸੀ ਇਸ ਮੇਲੇ ਦੀ ਕਿ ਕਦੋਂ ਉਹ ਦਿਨ ਆਵੇ ਤੇ ਅਸੀਂ ਉਸ ਮੇਲੇ ਦਾ ਲੁਤਫ ਲਈਏ। ਔਰ ਲੁਤਫ ਤੁਸੀਂ ਦੇਖ ਹੀ ਰਹੇ ਹੋ ਕਿ ਕਿੰਨਾ ਇਕੱਠ ਸੀ ਸਾਡੇ ਪਿੰਡ ਦੇ ਵਿੱਚ ਤੇ ਕਿੰਨਾ ਲੋਕਾਂ ਨੇ ਉਤਸ਼ਾਹ ਦੇ ਨਾਲ ਮੇਲੇ ਨੂੰ ਮਾਣਿਆ।
ਅੱਛਾ ਬਾਈ ਜੀ, ਜਦੋਂ ਇਸ ਤਰ੍ਹਾਂ ਦੀ ਅਣਹੋਣੀ ਹੋਈ, ਕਿਉਂਕਿ ਬਹੁਤ ਛੋਟੀ ਉਮਰ ਸੀਗੀ ਉਹਨਾਂ ਦੀ, ਜਦੋਂ ਤੁਹਾਡੇ ਤੀਕ ਇਹ ਖਬਰ ਪਹੁੰਚੀ ਤਾਂ ਕਿੱਦਾਂ ਲੱਗਾ ਫਿਰ?
ਹਾਂ ਜੀ, ਮੇਰੇ ਅਵਚੇਤਨ ਦੇ ਵਿੱਚ ਵੀ ਇਹੀ ਗੱਲ ਸੀ, ਕਿਉਂਕਿ ਮੈਨੂੰ 7-8 ਮਹੀਨੇ ਹੋ ਗਏ ਮੈਂ ਜੁਆਇਨ ਕੀਤਾ ਟੀਚਰ, ਤੇ ਕਿਉਂਕਿ ਸਾਨੂੰ ਉਹਨਾਂ ਨੇ ਸ਼ੁਰੂਆਤੀ ਦੌਰ ਦੇ ਵਿੱਚ ਪੜ੍ਹਾਇਆ ਸੀ, ਸਾਡੇ ਮਨ ਦੇ ਵਿੱਚ ਵੀ ਖਿਆਲਾਤ ਸੀਗੇ ਕਿ ਅਸੀਂ ਆਪਦਾ ਜਿਹੜਾ ਪਹਿਲਾ ਤੋਹਫਾ ਜਾ ਕੇ ਆਪਦੀ ਨੌਕਰੀ ਦਾ ਆਪਦੇ ਸਰ ਨੂੰ ਸੁਣਾਈਏ ਜਾ ਕੇ ਵੀ ਸਾਨੂੰ ਨੌਕਰੀ ਮਿਲ ਗਈ। ਪਰ ਜਿਸ ਦਿਨ ਸਰ ਦੀ ਡੈਥ ਹੋਈ, ਉਹਦੇ ਬਾਰਿਸ਼ ਬਹੁਤ ਸੀ। ਜਦੋਂ ਇੱਕਦਮ ਸਾਨੂੰ ਪਤਾ ਲੱਗਿਆ ਕਿ ਸਰ ਦੀ ਡੈਥ ਹੋ ਗਈ, ਕਲੌਟਸ ਦੀ ਪ੍ਰੋਬਲਮ ਸੀ, ਬ੍ਰੇਨ ਕਲੌਟਸ ਦੀ ਉਹਨਾਂ ਨੂੰ, ਤਾਂ ਇੱਕਦਮ ਜਦੋਂ ਸਾਨੂੰ ਪਤਾ ਲੱਗਿਆ ਤੇ ਸਾਨੂੰ ਬਹੁਤ ਵੱਡੇ ਪੱਧਰ ਤੇ ਅਫਸੋਸ ਹੋਇਆ ਤੇ ਅਸੀਂ ਮੀਂਹ ਦੇ ਵਿੱਚ ਹੀ ਸਾਰਾ ਪਿੰਡ ਉਹਨਾਂ ਦੇ ਘਰੇ ਚਲਾ ਗਿਆ ਤੇ ਉਹਨਾਂ ਨੇ ਅਫਸੋਸ ਜ਼ਾਹਰ ਕੀਤਾ। ਤੇ ਉਸ ਦਿਨ ਸਾਡੇ, ਮੈਨੂੰ ਹੀ ਨਹੀਂ ਇਕੱਲੇ ਨੂੰ, ਜਿੰਨੇ ਸਟੂਡੈਂਟਸ ਸੀ ਉਹਨਾਂ ਦੇ, ਜਿਨ੍ਹਾਂ ਨੇ ਉਹਨਾਂ ਤੋਂ ਅਧਿਆਪਨ ਪ੍ਰਾਪਤ ਕੀਤਾ, ਸਾਰਿਆਂ ਨੂੰ ਇੱਕ ਵੱਡੇ ਪੱਧਰ ਦਾ ਧੱਕਾ ਲੱਗਿਆ ਔਰ ਜਿਹੜੇ ਉਹਨਾਂ ਨੇ ਲੋਕ ਭਲਾਈ ਦੇ ਕੰਮ ਕੀਤੇ ਪਿੰਡ ਪੱਧਰ ਤੇ, ਸਾਰੇ ਇਲਾਕੇ ਦੇ ਵਿੱਚ ਹੀ ਸੋਗ ਭਰੀ ਲਹਿਰ ਸੀ ਉਸ ਦਿਨ।
ਅੱਛਾ, ਮਾਸਟਰ ਜੀ, ਇੱਕ ਗੱਲ ਦੱਸਿਓ, ਹੁਣ ਜਦੋਂ ਤੁਸੀਂ ਇਹ ਪ੍ਰੋਗਰਾਮ ਕਰਾਉਂਦੇ ਹੋ, ਤੁਹਾਨੂੰ ਮਾਸਟਰ ਜੀ ਗੁਰਜਿੰਦਰ ਡੋਹਕ ਜੀ ਆ ਜਿਹੜੇ ਨਾਲ ਨਾਲ ਮਹਿਸੂਸ ਹੁੰਦੇ ਆ?
ਦੇਖੋ ਜੀ, ਠੀਕ ਹੈ ਕਿ ਮਾਸਟਰ ਜੀ ਹੋਰੀ ਸਰੀਰਕ ਰੂਪ ਦੇ ਵਿੱਚ ਸਾਡੇ ਵਿੱਚ ਨਹੀਂ, ਪਰੰਤੂ ਆਪਦੀ ਵਿਚਾਰਧਾਰਾ ਦੇ ਨਾਲ, ਆਪਦੀਆਂ ਕੋਰੀਓਗ੍ਰਾਫੀਆਂ ਦੇ ਨਾਲ, ਆਪਣੇ ਪਾਤਰਾਂ ਦੇ ਨਾਲ ਉਹ ਸਦਾ ਸਾਡੇ ਅੰਗ ਸੰਗ ਹੈ। ਅਸੀਂ ਉਹਨੂੰ ਅੰਗ ਸੰਗ ਹੀ ਸਮਝਦੇ ਹਾਂ ਜੀ।